ਐਕਸ਼ਨ।
ਮਾਂ।
ਧੀਏ, ਤੂੰ ਕਿਵੇਂ ਬਿਨਾਂ ਦੱਸੇ? ਕੋਈ ਸੁੱਖ ਨਾ ਸੁਨੇਹਾ ਤੇਰਾ, ਕੋਈ ਫੋਨ ਵੀ ਨਹੀਂ ਕੀਤਾ ਤੈਂ ਵੀ ਮੈਂ ਆਉਂਗੀ ਮਾਂ।
ਕੀ ਕਰਾਂ ਮਾਂ, ਕਿਵੇਂ ਦੱਸਦੀ ਤੈਨੂੰ ਮੈਂ? ਹਾਲ ਹੀ ਮੇਰੇ ਨਾਲ ਇਹੋ ਜਿਹੇ ਹੋਏ ਨੇ। ਕਾਕੂ ਦੇ ਪਾਪਾ ਤੋਂ ਬਾਅਦ ਮੇਰੇ ਸਹੁਰੇ ਨੇ ਮੈਨੂੰ ਬਾਹਰੋਂ ਕੱਢਤਾ।
ਦੱਸ, ਤੂੰ ਸਾਨੂੰ ਦੱਸਿਆ ਹੀ ਨਹੀਂਗਾ ਕਿਹੜੇ ਹਾਲਾਤਾਂ 'ਚ ਰਹਿੰਦੀ ਸੀ ਤੂੰ। ਉਦੋਂ ਬਾਅਦ ਸਾਡਾ ਵੀ ਟਾਈਮ ਇਹੋ ਜਿਹੇ ਕੰਮਾਂ ਦੇ ਵਿੱਚ ਲੱਗਾ। ਪੁੱਤ, ਤੂੰ ਫੋਨ ਤਾਂ ਕਰਦੀ ਇੱਕ ਵਾਰ।
ਕਿਵੇਂ ਕਰਦੀ ਮਾਂ ਫੋਨ? ਇੰਨੇ ਜੋਗਰੀ ਹੈ ਹੀ ਨਹੀਂ ਸੀ ਮੈਂ ਵੀ ਜਿਹੜਾ ਫੋਨ ਵੀ ਲੈ ਸਕਾਂ। ਮੈਂ ਤਾਂ ਕਿਰਾਏ 'ਤੇ ਵੀ ਰਹਿਣ ਲੱਗ ਗਈ ਸੀਗੀ। ਕਿਰਾਇਆ ਨਾ ਭਰਨ ਕਾਰਨ ਮੈਨੂੰ ਉਹਨਾਂ ਨੇ ਘਰੋਂ ਬਾਹਰ ਕੱਢਤਾ। ਹੁਣ ਮਾਂ ਤੇਰੇ ਕੋਲੇ ਆਈ ਹਾਂ, ਜਿਵੇਂ ਵੀ ਕਰ, ਮੈਂ ਹੁਣ ਤੇਰੇ ਕੋਲ ਹੀ ਰਹਿਣਾ। ਤੇਰੇ ਤੋਂ ਬਗੈਰ ਮੇਰਾ ਕੌਣ ਸਹਾਰਾ?
ਕੋਈ ਨਾ ਧੀਏ, ਮਾਪੇ ਹੀ ਸਹਾਰਾ ਹੁੰਦੇ ਆ ਧੀਆਂ ਦੇ। ਜਿੰਨੇ ਜੋਗਾ ਤੇਰਾ ਭਰਾ ਹੈਗਾ, ਤੈਨੂੰ ਨਾਲ ਲਾ ਕੇ ਰੱਖੂਗਾ ਆਪਦੇ ਗਲ ਨਾਲ। ਮਾਪੇ ਨਹੀਂ ਨਾ ਧੀਆਂ ਨੂੰ ਘਰੋਂ ਕੱਢ ਸਕਦੇ, ਸਹੁਰੇ ਕੱਢ ਸਕਦੇ ਨੇ। ਬੇਗਾਨੀਆਂ ਧੀਆਂ ਤਾਂ ਹੀ ਤਾਂ ਕਹਿ ਦਿੰਦੇ ਨੇ ਮਾਪੇ ਵੀ ਅਤੇ ਸਹੁਰੇ ਵੀ। ਸਹੁਰੇ ਕਹਿ ਦਿੰਦੇ ਆ, ਪਰਾਈ ਧੀ ਆ, ਪਰਾਈਆਂ ਆ ਗਈਆਂ। ਕੋਈ ਨਾ, ਅਸੀਂ ਜਿੰਨੇ ਜੋਗੇ ਹੋਏ ਤੈਨੂੰ ਅਸੀਂ ਗਲ ਲਾ ਕੇ ਰੱਖਾਂਗੇ। ਕੋਈ ਗੱਲ ਨਹੀਂ, ਧੀਆਂ ਦੇ ਮਾਪੇ ਸਹਾਰਾ ਹੁੰਦੇ ਨੇ।
ਮਾਂ, ਕਿਤੇ ਭਾਬੀ ਤਾਂ ਨਹੀਂ ਬੋਲੂਗੀ ਜੇ ਮੈਂ ਆ ਗਈ?
ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ ਧੀਏ, ਅਸੀਂ ਤੈਨੂੰ ਜਿੰਨਾ ਚਿਰ ਮਾਪੇ ਬੈਠੇ ਹੁੰਦੇ ਉਨਾ ਚਿਰ ਭਾਈ ਭਰਜਾਈ ਨਹੀਂ ਕੁਛ ਕਹਿੰਦੇ ਹੁੰਦੇ। ਉਹਨਾਂ ਚਿਰ ਧੀਆਂ ਦੇ ਪੇਕੇ ਵੀ ਧੀਆਂ ਦੇ ਮਾਪਿਆਂ ਦੇ ਨਾਲ ਹੀ ਹੁੰਦੇ ਨੇ ਪੁੱਤ। ਕੋਈ ਗੱਲ ਨਹੀਂ, ਤੈਨੂੰ ਭਾਬੀ ਤੇ ਵੀਰਾ ਤੇਰਾ ਕੁਛ ਨਹੀਂ ਕਹਿਣਗੇ।
ਠੀਕ ਆ ਮਾਂ।
ਐਕਸ਼ਨ।
ਮਾਂ, ਬਾਪੂ ਕਿਵੇਂ ਆ?
ਬਾਪੂ ਤਾਂ ਤੇਰਾ ਧੀਏ ਢਿੱਲਾ ਹੀ ਰਹਿੰਦਾ, ਅੰਦਰ ਪਿਆ। ਬਸ ਤੇਰਾ ਦੁੱਖ ਜਿਹੜਾ ਰੱਬ ਨੇ ਇੰਨਾ ਕਰਤਾ, ਸਾਡੇ ਤੇ ਪਾਤਾ, ਇਹ ਦੁੱਖ ਦੇ ਨਾਲ ਤੇਰੇ ਪਿਓ ਦੀ ਤਾਂ ਢੂਹੀ ਵੀ ਟੁੱਟ ਗਈ। ਧੀਆਂ ਨੂੰ ਮਸਾਂ ਸਹੁਰੇ ਤੋਰੀਦਾ, ਐਡੀ ਬਿਪਤਾ ਪੈ ਗਈ ਤੇਰੇ ਤੇ, ਸਾਡਾ ਕਾਹਦਾ ਜਿਉਣ ਆ। ਚੱਲ ਉੱਠ, ਨਾ ਤਾਂ ਉਹਦਾ ਪਤਾ ਲੈ, ਨਾਲ ਚਾਹ ਪਾਣੀ ਪੀ ਤੇ ਭੁੱਖੀ ਤਿਹਾਈ ਆਈ ਹੋਵੇਂਗੀ। ਚੱਲ ਧੀ ਅੰਦਰ ਚੱਲ, ਆਪਾਂ ਉੱਥੇ ਚੱਲਦੇ ਨੇ।
ਐਕਸ਼ਨ।
ਉੱਠ ਸੋਨੀਆ ਦਾ ਬਾਪੂ, ਆ ਸੋਨੀਆ ਆਈ ਆ ਦੇਖ।
ਆ ਗਿਆ ਮੇਰਾ ਪੁੱਤ।
ਬਾਪੂ।
ਤੂੰ ਕਿਵੇਂ ਆਇਆ ਪੁੱਤ?
ਠੀਕ ਆ ਬਾਪੂ ਤੂੰ?
ਹਾਂ, ਠੀਕ ਆ ਪੁੱਤ, ਤੈਨੂੰ ਦੇਖ ਕੇ ਬਹੁਤ ਖੁਸ਼ੀ ਹੋਈ। ਬਹਿ ਜਾ ਪੁੱਤ।
ਆਹ ਕੀ ਹਾਲ ਬਣਾ ਲਿਆ ਬਾਪੂ ਆਪਦਾ?
ਕੁਛ ਨਹੀਂ ਪੁੱਤ, ਬਸ ਸੈੱਲ ਜਿਹੇ ਘਟੇ ਹੋਏ ਸੀ, ਇੱਕ ਬੁਖਾਰ ਉਤਰਨ ਦਾ ਨਾਂ ਨਹੀਂ ਲੈਂਦਾ ਪੁੱਤ। ਬਹਿ ਜਾ ਮੇਰਾ ਪੁੱਤ, ਮੇਰੇ ਕੋਲ ਬਹਿ ਜਾ ਪੁੱਤ।
ਬਹਿ ਸੋਨੀਆ।
ਹੋਰ ਠੀਕ ਆ ਤੂੰ ਪੁੱਤ?
ਹਾਂ ਬਾਪੂ, ਮੈਂ ਤਾਂ ਠੀਕ ਹਾਂ, ਹਾਲਾਤਾਂ ਨੇ ਮੈਨੂੰ ਠੀਕ ਕਰਤਾ।
ਉਹ ਚੱਲ ਐਵੇਂ ਟੈਨਸ਼ਨ ਨਾ ਲਿਆ ਕਰ ਪੁੱਤ, ਮੈਨੂੰ ਸਭ ਕੁਝ ਪਤਾ ਤੇਰੇ ਨਾਲ ਕੀ ਬੀਤਿਆ ਗਾ। ਮੇਰੀ ਗੱਲ ਸੁਣ ਲਾ, ਤੂੰ ਆ ਗਈ ਨਾ, ਮੈਂ ਬਹੁਤ ਖੁਸ਼ ਹਾਂ ਪੁੱਤ। ਤੂੰ ਐਂ ਹਿਸਾਬ ਲਾ ਲਾ, ਆ ਤੇਰੇ ਭਰਾ ਮਲ ਵੀ ਤਾਂ ਇੱਕ ਮਿੰਟ ਦਾ ਟਾਈਮ ਨਹੀਂ ਹੈਗਾ ਵੀ ਮੇਰੀ ਇੱਕ ਮੈਨੂੰ ਦਵਾਈ ਦਵਾ ਲਿਓ ਟੈਸਟ ਕਰਾ ਕੇ, ਕਦੇ ਨਹੀਂ ਸੁਣਦੇ। ਮੈਂ ਦੇਖ ਲਾ ਕਿੰਨੀਆਂ ਔਕੜਾਂ ਨਾਲ ਪਾਲਿਆ, ਮੈਂ ਤੇ ਤੇਰੀ ਮਾਂ ਅਸੀਂ ਰਾਤਾਂ ਜਾਗ ਜਾਗ ਕੇ ਕੱਟੀਆਂ ਨੇ।
ਬਹੁਤ ਬਹੁਤ ਔਖੇ ਪਾਲੇ ਸੋਨੀਆ ਇਹ, ਇਹਨਾਂ ਕੋਲ ਤਾਂ ਬੈਠਣ ਦਾ ਟਾਈਮ ਹੀ ਹੈ ਨਹੀਂ ਤੇਰੇ ਬਾਪੂ ਕੋਲੇ।
ਪਰ ਉਹਨਾਂ ਦੇ ਕੋਈ
ਕੋਈ ਨਾ ਬਾਪੂ, ਤੂੰ ਫਿਕਰ ਨਾ ਕਰ, ਮੈਂ ਤੁਹਾਡਾ ਧਿਆਨ ਰੱਖੂੰਗੀ। ਹੁਣ ਤਾਂ ਮੇਰਾ ਕੋਈ ਘਰ ਨਹੀਂ ਹੈਗਾ, ਆਹੀ ਘਰ ਆ।
ਲੈ ਉਹ ਕਮਲੀ, ਰੋਨੀ ਕਿਉਂ ਆ? ਇਹ ਵੀ ਤੇਰਾ ਘਰ ਆ। ਮੇਰੀ ਗੱਲ ਸੁਣ ਲਾ, ਉਹ ਪ੍ਰਮਾਤਮਾ ਨਿਰਦਈ ਹੋ ਸਕਦਾ ਪਰ ਮਾਪੇ ਕਦੇ ਨਿਰਦਈ ਨਹੀਂ ਹੁੰਦੇ। ਇਹ ਪੁੱਤ ਜਿੰਨਾ ਟਾਈਮ ਤੂੰ ਇੱਥੇ ਮਰਜ਼ੀ ਰਹਿ, ਇਹ ਤੇਰਾ ਆਪਦਾ ਘਰ, ਕੋਈ ਤੈਨੂੰ ਕੁਛ ਨਹੀਂ ਕਹਿੰਦਾ। ਜਿੰਨਾ ਟਾਈਮ ਤੇਰਾ ਜੀ ਕਰਦਾ ਨਾ ਤੂੰ ਇੱਥੇ ਰਹਿ। ਨਾਲੇ ਮੈਨੂੰ ਬਹੁਤ ਖੁਸ਼ੀ ਆ ਪੁੱਤ, ਮੇਰੀ ਧੀ ਮੇਰਾ ਖਿਆਲ ਰੱਖਣ ਲਈ ਆ ਗਈ।
ਹਾਂ ਡੈਡੀ ਜੀ।
ਧੀਆਂ ਧੀਆਂ ਨਹੀਂ ਨਹੀਂ, ਮੈਂ ਵੀ ਤੇਰੇ ਸਾਡੇ ਕੋਈ ਫਿਕਰ ਨਹੀਂ ਸਾਨੂੰ ਤੇ ਤੂੰ ਇਹਨੂੰ ਅਸੀਂ ਆਪਦੇ ਗਲ ਨਾਲ ਲਾ ਕੇ ਰੱਖਾਂਗੇ ਧੀਏ, ਜਿੰਨਾ ਚਿਰ ਅਸੀਂ ਬੈਠੇ ਹਾਂ।
ਮੰਮੀ ਜੀ, ਤੂੰ ਵੀ ਫਿਕਰ ਨਾ ਕਰੀ।
ਤੇਰਾ ਦੁੱਖ ਸਾਡਾ ਵੀ ਦੁੱਖ ਉੱਡਾ ਹੀ ਆ।
ਧੀਆਂ ਕਦੇ ਮਾਪਿਆਂ ਦੇ ਬੋਝ ਨਹੀਂ ਹੁੰਦੀਆਂ। ਇਹ ਆਪਦੇ ਮਨ ਤੋਂ ਲਾ ਦੇ ਵੀ ਤੂੰ ਸਾਡੇ ਤੇ ਬੋਝ ਆ, ਠੀਕ ਹੈ? ਤੂੰ ਸਾਡੇ ਸਿਰ ਦਾ ਤਾਜ ਆ ਪੁੱਤ। ਇੱਥੇ ਤੈਂ ਆਪਦਾ ਘਰ ਸਮਝ ਕੇ ਰਹਿਣਾ। ਇਹ ਸਾਡਾ ਬਾਅਦ ਚ ਆ ਪੁੱਤ, ਪਹਿਲਾਂ ਤੇਰਾ ਘਰ ਆ। ਇਹ ਜਿਹੜਾ ਘਰ ਹੁੰਦਾ ਨਾ, ਪੇਕਾ ਘਰ ਹੁੰਦਾ, ਇਹ ਧੀਆਂ ਦਾ ਸਾਰੀ ਉਮਰ ਦਾ ਘਰ ਹੁੰਦਾ ਗਾ। ਕੋਈ ਟੈਨਸ਼ਨ ਨਾ ਲੈ।
ਠੀਕ ਆ ਬਾਪੂ, ਮੈਨੂੰ ਤੁਹਾਡੇ ਹੁੰਦੇ ਕੀ ਟੈਨਸ਼ਨ, ਪਰ ਤੁਸੀਂ ਵੀ
ਸਾਡੇ ਸਿਰ ਤੇ ਤੂੰ ਟੈਨਸ਼ਨ ਨਾ ਲੈ।
ਨਾਲੇ ਹਾਂ, ਨਾਲੇ ਮੈਂ ਹੁਣ ਐਂ ਮਤਲਬ ਚੰਗਾ ਭਲਾ ਠੀਕ ਹੋ ਜਾਣਾ, ਮੇਰੀ ਧੀ ਆ ਗਈ ਹੈ।
ਟੈਨਸ਼ਨ ਨਾ ਲਿਆ ਕਰੋ।
ਸੋਨੀਆ।
ਐਕਸ਼ਨ।
ਬੈਠੇ ਫੋਨ ਹੀ ਦੇਖੀ ਜਾਓ, ਘਰ 'ਚ ਵੀ ਦੇਖ ਲਿਆ ਕਰੋ ਵੀ ਕੀ ਹੋ ਰਿਹਾ ਗਾ।
ਕੀ ਗੱਲ ਹੋ ਗਈ?
ਉਹ ਤੇਰੀ ਭੈਣ ਆ ਗਈ ਬੋਰੀਆ ਬਿਸਤਰਾ ਲਪੇਟ ਕੇ ਸਾਰਾ।
ਤੇ ਚੱਲ ਤਾਂ ਕੀ, ਆ ਗਈ ਤਾਂ ਫਿਰ ਕੀ ਹੋ ਗਿਆ?
ਮੈਨੂੰ ਤਾਂ ਲੱਗਦਾ ਉਹ ਰਹਿਣ ਦੇ ਇਰਾਦੇ ਚ ਆਈ ਆ, ਹੁਣ ਨਹੀਂ ਜਾਂਦੀ ਹੈਗੀ ਉਹ।
ਮੈਂ ਕਹਿੰਦਾ ਇੱਕ ਅੱਧਾ ਤਾਂ ਰਹਿ ਕੇ ਵਗ ਜੂਗੀ, ਉਹਨੇ ਇੱਥੇ ਥੋੜ੍ਹਾ ਰਹਿਣਾ ਵਾ।
ਆਪਣੇ ਤਾਂ ਘਰ ਦੇ ਖਰਚੇ ਪਹਿਲੇ ਨਹੀਂ ਪੂਰੇ ਹੁੰਦੇ ਹੈਗੇ, ਦੋ ਜਾਣੇ ਉਹ ਆ ਗਈ ਚੱਕ ਕੇ ਮੂੰਹ, ਉਹ ਟੀਟਣੀ ਨੂੰ ਵੀ ਨਾਲ ਲੈ ਕੇ ਆਈ ਹੈਗੀ। ਕਿਹਦੇ ਕਿਹਦੇ ਖਰਚੇ ਪੂਰੇ ਕਰਾਂਗੇ?
ਮੈਂ ਤਾਂ ਅੱਗੇ ਆਹੀ ਗੱਲ ਸੋਚੀ ਜਾਂਦਾ ਵੀ ਕੰਮ ਧੰਦਾ ਵੀ ਡਾਊਨ ਚੱਲਦਾ ਵਾ। ਚੱਲ ਹੁਣ ਕੀ ਕਰਨਾ ਫਿਰ, ਆ ਗਈ ਤਾਂ ਰੱਖਣੀ ਤਾਂ ਪਊਗੀ।
ਉਧਰੋਂ ਬੁੜੇ ਦਾ ਸਿਆਪਾ ਕਰਨਾ ਪੈਂਦਾ ਵਾ, ਉਹ ਪਿਆ ਗਾ ਮੰਜੇ 'ਚ ਲੱਗਿਆ ਹੈ, ਉਧਰੋਂ ਬੁੜੀ ਦਵਾਈਆਂ ਭਾਲਦੀ ਹੈਗੀ। ਘਰ ਦੀ ਰੋਟੀ ਸਬਜ਼ੀ ਪੂਰੀ ਹੋਊਗੀ ਕਿ ਉਹਨਾਂ ਦੇ ਦਵਾਈਆਂ ਦੇ ਖਰਚੇ ਪੂਰੇ ਹੋਣਗੇ?
ਹੁਣ ਫਿਰ ਦੱਸ ਇਹਦਾ ਕੀ ਹੱਲ ਕੀਤਾ ਜਾਊਗਾ ਹੁਣ?
ਮੈਨੂੰ ਨਹੀਂ ਪਤਾ, ਕਿਵੇਂ ਮਰਜ਼ੀ ਕੋਈ ਸਕੀਮ ਲਾ ਤੇ ਇਹਨੂੰ ਇੱਥੋਂ ਕੱਢ, ਠੀਕ ਹੈ? ਮੈਂ ਇਹ ਬਰਦਾਸ਼ਤ ਨਹੀਂ ਕਰ ਸਕਦੀ ਹੈਗੀ।
ਚੱਲ ਕੋਈ ਨਾ, ਦੇਖਦੇ ਆ। ਤੂੰ ਨਾ ਉਹਨੂੰ ਕੋ ਬੋਲੀ ਹਜੇ, ਹੁਣ ਹੁਣ ਆਈ ਆ ਉਹ, ਠੀਕ ਆ? ਕਰਦਾ ਮੈਂ ਮੰਮੀ ਉਹਨਾਂ ਨਾਲ ਗੱਲ, ਜਿਵੇਂ ਉਹ ਕਹਿਣਗੇ ਆਪਾਂ ਕਰ ਲਾਂਗੇ, ਕੋਈ ਨਾ। ਤੂੰ ਨਾ ਉਹਨੂੰ ਬੋਲੀ ਹੁਣ ਫਾਲਤੂ, ਚੰਗਾ?
ਮੈਂ ਤਾਂ ਕੀ ਕਹਿਣਾ, ਮੈਂ ਤਾਂ ਬਸ ਤੁਹਾਨੂੰ ਹੀ ਕਹਿ ਸਕਦੀ ਸੀਗੀ। ਜੇ ਤੁਹਾਡੇ ਤੋਂ ਨਹੀਂ ਕੁਝ ਬਣਦਾ ਤਾਂ ਮੈਨੂੰ ਦੱਸ ਦਿਓ, ਮੈਂ ਆਪੇ ਕੁਝ ਕਰ ਲੂੰਗੀ।
ਇਹਨੂੰ ਕੋਈ ਨਾ, ਕਰ ਲੈਨੇ ਗੱਲ ਮੰਮੀ ਹੁੰਦਾ ਨਾ, ਤੇ ਤੂੰ ਐਵੇਂ ਘਬਰਾ ਨਾ, ਠੀਕ ਆ? ਹੋਰ?
ਚੱਲ ਠੀਕ ਆ।
ਐਕਸ਼ਨ। ਐਕਸ਼ਨ।
ਚੱਲ ਕੋਈ ਨਾ, ਆਪਾਂ ਕਰਦੇ ਆਂ ਗੱਲਬਾਤ ਸਾਰੀ। ਤੂੰ ਚਾਹ ਪਾਣੀ ਬਣਾ ਤੇ ਨਾਲੇ ਉਹਨੂੰ ਪਿਆ ਕੋਈ ਨਾ ਵਿਚਾਰੀ ਨੂੰ, ਬਾਕੀ ਬਾਅਦ ਦੀ ਬਾਅਦ ਚ ਦੇਖਦੇ ਆਂ।
ਚੱਲ ਠੀਕ ਆ।
ਹੋਰ ਨਾਲੇ ਮੈਨੂੰ ਵੀ ਚਾਹ ਲਿਆ ਦੇ, ਠੀਕ ਆ? ਹੁਣ ਮੈਂ ਜਾਣਾ ਖੇਤ ਨੂੰ।
ਮਾਂ, ਬਣ ਗਈ ਚਾਹ?
ਬਸ ਧਰੀ ਹੋਈ ਆ ਪੁੱਤ, ਬਸ ਬਣੀ ਜਾਂਦੀ ਹੈ। ਤੂੰ ਬੈਠ ਉੱਥੇ, ਕੋਈ ਨਾ, ਮੈਂ ਚਾਹ ਬਣਾ ਕੇ ਲਿਆਉਣੀ ਆ।
ਮਾਂ, ਇੱਕ ਗੱਲ ਕਹਿਣੀ ਸੀ।
ਹਾਂ ਦੱਸ ਪੁੱਤ, ਮਾਵਾਂ ਨੂੰ ਧੀਆਂ ਕਹਿੰਦੀਆਂ ਹੁੰਦੀਆਂ।
ਮੈਂ ਇੱਥੇ ਤਾਂ ਰਹੂੰਗੀ, ਮੈਂ ਆਪਦਾ ਖਰਚਾ ਆਪ ਚਲਾਉਣਾ ਚਾਹੁੰਦੀ ਹਾਂ, ਮੈਂ ਭਾਈਆਂ ਦੇ ਸਿਰ ਤੇ ਨਹੀਂ।
ਕੋਈ ਗੱਲ ਨਹੀਂ ਧੀਏ, ਜਿੰਨਾ ਚਿਰ ਅਸੀਂ ਬੈਠੇ ਆ ਉਨਾ ਚਿਰ ਤਾਂ ਤੈਨੂੰ ਕੰਮ ਕਰਨ ਦੀ ਲੋੜ ਹੀ ਹੈ ਨਹੀਂ ਗੀ। ਜਿੰਨਾ ਚਿਰ ਮਾਪੇ ਬੈਠੇ ਆ, ਤੂੰ ਸਾਡੇ ਨਾਲ ਹੀ ਖਾ ਰੋਟੀ। ਜਿਹੜੇ ਆਂ, ਜੇ ਅਸੀਂ ਦੋ ਰੋਟੀ ਖਾਵਾਂਗੇ ਤੈਨੂੰ ਮਿਲ ਜਾਣਗੀਆਂ। ਨਾਲ ਨਿੱਕੀ ਜਿਹੀ ਜਵਾਕੜੀ ਹੈ ਤੇਰੀ, ਉਹਨੂੰ ਕਿਵੇਂ ਛੱਡ ਕੇ ਜਾਵੇਂਗੀ ਤੂੰ?
ਕੋਈ ਨਹੀਂ ਮਾਂ, ਜਵਾਕੜੀ ਨੂੰ ਤੂੰ ਸਾਂਭ ਲਈ, ਆਪਣੇ ਭਾਈਆਂ ਤੋਂ ਕੁਛ ਨਹੀਂ ਮੰਗਣਾ ਹੈਗਾ ਮੈਂ। ਤੇ ਨਾ ਉਹਨਾਂ ਨੂੰ ਕਹਿਣ ਜੋਗਰਾ ਹੋਣਾ ਵੀ ਅਸੀਂ ਆਪਦੇ ਸਿਰ ਤੇ ਪਾਲ ਰਹੇ ਹਾਂ ਇਹਨੂੰ। ਮੈਂ ਤੁਹਾਡਾ ਵੀ ਖਰਚਾ ਚੱਕੂੰਗੀ ਮਾਂ, ਨਾਲੇ ਬਾਪੂ ਦਾ ਇਲਾਜ ਕਰਾਉਂਗੀ, ਨਾਲੇ ਘਰ ਦਾ ਖਰਚਾ ਚੱਕੂੰਗੀ।
ਕੋਈ ਗੱਲ ਨਹੀਂ ਧੀਏ, ਜਿਵੇਂ ਤੈਨੂੰ ਲੋਟ ਲੱਗਦਾ ਉਵੇਂ ਤੂੰ ਕਰ ਲਾ। ਹਜੇ ਅਸੀਂ ਤਾਂ ਤੈਨੂੰ ਐਂ ਕਹਿੰਦੇ ਵੀ ਸਾਡੇ ਸਿਰ ਤੇ ਤੂੰ ਕੋਈ ਨਾ, ਜਿੰਨਾ ਚਿਰ ਬੱਚੀ ਪਾਲਦੀ ਨਹੀਂ ਉਨਾ ਚਿਰ ਕੁੜੀ ਪਾਲ। ਕੋਈ ਨਾ, ਤੂੰ ਚੱਲ, ਮੈਂ ਚਾਹ ਲੈ ਕੇ ਆਉਣੀ ਆ। ਤੂੰ ਬੈਠ ਆਪਦੇ ਬਾਪੂ ਕੋਲ ਚੱਲ ਕੇ, ਮੈਂ ਚਾਹ ਬਣਾ ਕੇ ਲਿਆਉਣੀ ਆ, ਤੂੰ ਟੈਨਸ਼ਨ ਨਾ ਲੈ।
ਐਕਸ਼ਨ।
ਸੋਨੀਆ, ਕਿੰਨਾ ਕੁ ਚਿਰ ਬੈਠੇਂਗੀ ਇੱਥੇ? ਤੂੰ ਤਾਂ ਸਾਰੀਆਂ ਗੱਲਾਂ ਸੁਣ ਲਈਆਂ ਨਾ। ਭਰਾ ਭਰਜਾਈ ਕੋਈ ਰਾਜ਼ੀ ਨਹੀਂ ਹੈਗੇ ਮੈਨੂੰ ਰੱਖਣ ਨੂੰ। ਆਪਦਾ ਖਰਚਾ ਆਪ ਤੋਰਨਾ ਪਊਗਾ ਜੇ ਇਕੱਲਿਆਂ ਨਹੀਂ ਜ਼ਿੰਦਗੀ ਜੀਣੀ। ਅੱਜ ਸ਼ਹਿਰ ਨਾ ਜਾ ਕੇ ਆਵਾਂ, ਕੋਈ ਨਾ ਕੋਈ ਤਾਂ ਕੰਮ ਮੈਨੂੰ ਮਿਲ ਹੀ ਜਾਊਗਾ ਨਾ। ਹਾਂ, ਸ਼ਹਿਰ ਜਾ ਕੇ ਆਉਂਦੀ ਹਾਂ, ਕੰਮ ਤਾਂ ਮੈਨੂੰ ਮਿਲ ਜੂ ਜ਼ਰੂਰ।
ਆਜੋ।
ਮੈਂ ਮਾਂ ਨੂੰ ਕੀ ਜਵਾਬ ਦਊਂਗੀ ਵੀ ਮੈਂ ਕਿਹੜੇ ਕੰਮ 'ਤੇ ਲੱਗੀ ਹਾਂ? ਚੱਲ, ਮਾਂ ਨੂੰ ਥੋੜ੍ਹਾ ਦੱਸਣਾ ਵੀ ਮੈਨੂੰ ਝਾੜੂ ਪੋਚੇ 'ਤੇ ਕੰਮ ਮਿਲਿਆ। ਅੱਜ ਕੱਲ੍ਹ ਨੌਕਰੀਆਂ ਕਿੱਥੇ ਮਿਲਦੀਆਂ। ਕੋਈ ਗੱਲ ਨਹੀਂ, ਕੋਈ ਝੂਠ ਮਾਰ ਦੂੰਗੀ ਵੀ ਮਾਂ ਮੈਨੂੰ ਨੌਕਰੀ ਮਿਲ ਗਈ ਹੈ। ਹਾਂ।
ਐਕਸ਼ਨ।
ਭਾਬੀ।
ਹਾਂ, ਹੁਣ ਕੀ ਹੋ ਗਿਆ?
ਭਾਬੀ, ਮੈਂ ਕੰਮ ਤੇ ਚੱਲੀ ਹਾਂ।
ਉਹ ਜਿਹੜੇ ਘਰ ਦੇ ਕੰਮ ਨੇ, ਉਹ ਤੇਰਾ ਬਾਪ ਕਰੂਗਾ?
ਭਾਬੀ, ਮੈਂ ਸਾਰਾ ਕੰਮ ਕਰਤਾ।
ਉਹ ਸਿੰਕ ਤਾਂ ਭਾਂਡਿਆਂ ਦਾ ਭਰਿਆ ਪਿਆਗਾ, ਮੇਰੇ ਤੋਂ ਨੀ ਕੁਛ ਬਣਦਾ। ਨਾਲੇ ਤੁਹਾਨੂੰ ਦੋ ਢਿੱਡੀਆਂ ਨੂੰ ਪਾਲ ਗਏ ਅਸੀਂ।
ਭਾਬੀ, ਭਾਂਡੇ ਤਾਂ ਧੋਤੇ ਪਏ ਆ।
ਤੂੰ ਨਾ ਪਹਿਲਾਂ ਘਰ ਦੇ ਕੰਮ ਨਿਬੇੜ, ਬਾਹਰ ਦਾ ਕੰਮ ਬਾਅਦ ਵਿੱਚ ਦੇਖਾਂਗੇ।
ਠੀਕ ਹੈ ਭਾਬੀ।
ਆ ਗਈ ਇੱਥੇ ਫਰੀ ਦੀਆਂ ਖਾਣ, ਕਿੱਥੇ ਦੁਖੀ ਕੀਤੇ ਆਗੇ। ਭੋਰਾ ਸ਼ਰਮ ਹਯਾ ਨੀ, ਚੱਕ ਕੇ ਮੂੰਹ ਇੱਥੇ ਆ ਵੜੀ। ਉੱਥੇ ਕਿਹੜਾ ਤੈਨੂੰ ਕੰਮ ਨਹੀਂ ਸੀ ਮਿਲਦਾ, ਇੱਥੇ ਆ ਕੇ ਡਰਾਮੇ ਕਰਦੀ ਹੈਗੀ। ਲਹੂ ਪੀ।
ਐਕਸ਼ਨ।
ਸੋਨੀਆ, ਮੁੰਡੇ ਕੁੜੀ ਨੂੰ ਦੁੱਧ ਲਿਆ ਸੀਸੀ 'ਚ ਪਾ ਕੇ।
ਰੋ ਰਿਹਾ ਮੰਮੀ?
ਹਾਂ, ਰੋ ਰਿਹਾ। ਸੀਸੀ 'ਚ ਦੁੱਧ ਪਾ ਕੇ ਲਿਆ, ਤੱਤਾ ਕਰਕੇ ਨਾ ਮਿੱਠਾ ਮੁੱਠਾ ਪਾ ਦੇ।
ਚਲ ਮੈਂ
ਹਾਂ।
ਕਿਉਂ, ਕੀ ਗੱਲ ਐ? ਇੱਥੇ ਬੋਰੀਆਂ ਬੰਨੀਆਂ ਨੇ ਕਾ ਦਰਖਤਾਂ ਨੂੰ ਪੈਸੇ ਲੱਗਦੇ ਨੇ ਜਿਹੜਾ ਇਹਨਾਂ ਨੂੰ ਘੜੀ ਕੁ ਬਾਅਦ ਸ਼ੀਸ਼ੀ ਪਿਲਾ ਦੋ?
ਦੁੱਧ ਤਾਂ ਚਾਹੀਦਾ ਹੀ ਆ।
ਹੈ ਨਹੀਂ ਦੁੱਧ ਦੱਧ?
ਚਰਨ ਚਾਹੀਦਾ ਦੁੱਧ ਬੱਚੇ ਨੂੰ, ਕੋਈ ਗੱਲ ਨੀ।
ਭਾਬੀ। ਕਾਕੂ ਨੂੰ ਭੁੱਖ ਲੱਗ ਰਹੀ ਹੈ, ਰੋ ਰਿਹਾ ਉਹ।
ਇਹਦੀ ਭੁੱਖ ਦਾ ਮੈਂ ਠੇਕਾ ਲਿਆ? ਜਦ ਦੋਜੀ ਆ ਜਾਊ ਨਾ, ਦੁੱਧ ਮਿਲ ਜੂਗਾ।
ਨਾ, ਇਹ ਨਹੀਂ ਕਰਦਾ, ਬੱਚਾ ਇਹ, ਬੱਚੇ ਨਾਲ ਰਾਂਝਾ ਨਹੀਂ ਕਰੀਦਾ ਹੁੰਦਾ, ਇਹ ਵੀ ਆਪਣੀ ਆ।
ਭਾਬੀ।
ਬੱਚਾ ਉਹ ਤੁਹਾਡੇ ਲਈ ਹੋ, ਮੇਰਾ ਇਹ ਕੁਛ ਨਹੀਂ ਲੱਗਦਾ ਹੈਗਾ। ਸਾਡੇ ਤੇ ਤਾਂ ਬੋਝ ਬਣ ਗਏ ਇਹ ਦੋਨੇ ਜਾਣੇ।
ਭਾਬੀ, ਤੂੰ ਮੇਰੀ ਰੋਟੀ ਬੰਦ ਕਰ ਦੇ, ਮੈਂ ਜਮਾਂ ਨਹੀਂ ਖਾਂਦੀ।
ਪਰ ਮੇਰੇ ਕਾਕੇ ਨੂੰ ਦੁੱਧ ਦੇ ਦੇ।
ਸ਼ਾਮ ਨੂੰ ਦੋਜੀ ਆ ਜਾਊਗਾ, ਦੁੱਧ ਮਿਲ ਜੂਗਾ, ਉਦੋਂ ਪਹਿਲਾਂ ਦੁੱਧ ਨਹੀਂ ਹੈਗਾ। ਮੇਰੇ ਮੂਹਰੇ ਡਰਾਮੇ ਨਾ ਕਰਿਆ ਕਰਨ ਵਾਲੇ, ਕੰਮ ਕਰ ਲੈ ਜਾ ਭੱਜ।
ਕੋਈ ਨਾ ਧੀਏ, ਤੂੰ ਦਿਲ ਨਾ ਹੌਲਾ ਕਰ, ਕੋਈ ਨਾ ਤੇਰਾ ਭਰਾ ਆਊਗਾ, ਆਪਾਂ ਉਹਨੂੰ ਕਹਿੰਦੇ ਆ, ਕੋਈ ਨਾ ਦੁੱਧ ਦੁੱਧ ਪਿਆਵਾਂਗੇ, ਬੱਚਾ ਭੁੱਖਾ ਨਹੀਂ ਰੱਖਦੇ, ਬੱਚਾ ਭੁੱਖਾ ਨਹੀਂ ਰੱਖਦੇ ਬਸ।
ਮਾਂ। ਪੁੱਤ, ਤੇਰੇ ਵਾਸਤੇ ਜੋ ਵੀ ਕਰਨਾ ਪਵੇ ਨਾ, ਮੈਂ ਕਰੂੰਗੀ, ਪਰ ਤੈਨੂੰ ਭੁੱਖਾ ਨਹੀਂ ਮਰਨ ਦਿੰਦੀ ਮੈਂ।
ਐਕਸ਼ਨ।
ਕਾਲੇ ਬੇ ਕਾਲੇ, ਮੇਰੀ ਗੱਲ ਸੁਣ ਕੇ ਜਾ ਕੇ।
ਆ ਗਿਆ, ਆ ਗਿਆ ਮਾਂ, ਕੀ ਹੋਇਆ?
ਆ ਮੇਰੀ ਐਨਕ ਟੁੱਟੀ ਪਈ ਆ, ਇਹਨੂੰ ਸੂਤ ਕਰਾ ਕੇ ਲਿਆ।
ਮੰਮੀ, ਮੈਂ ਤੇਰੀਆਂ ਐਨਕਾਂ ਕਿੱਥੋਂ ਲੋਡ ਕਰਾ ਦਾਂ? ਕੰਮ ਧੰਦਾ ਮੈਂ ਕੋਈ ਕਰਦਾ ਨਹੀਂ, ਉਧਰੋਂ ਤੂੰ ਭੈਣ ਨੂੰ ਉੱਥੇ ਸੱਦ ਕੇ ਬਾਹ ਲਿਆ ਵਾ।
ਫਿਰ ਮੈਨੂੰ ਤਾਂ ਇਹ ਤੋਂ ਬਿਨਾਂ ਦਿਸਣਾ ਕੁਛ ਨਹੀਂ, ਮੈਨੂੰ ਤਾਂ ਕਰਾ ਕੇ ਦੇਣੀਆਂ ਪੈਣੀਆਂ।
ਨਹੀਂ ਤਾਂ ਤੂੰ ਦੂਜੇ ਨੂੰ ਕਹਿ ਦੇ ਨਾ, ਮੇਰੇ ਕੋਲੇ ਪੈਸੇ ਆਏ ਨੇ, ਠੀਕ ਆ?
ਫਿਰ ਤੁਹਾਨੂੰ ਪਾਲਿਆ ਕਾਹਦੀ ਖਾਤਰ ਆ ਜੇ ਤੁਸੀਂ ਮਾਂ ਪਿਓ ਨੂੰ ਕੁਛ ਲੈ ਕੇ ਨਹੀਂ ਦੇ ਸਕਦੇ? ਉਹ ਨਾ ਦੂਜਾ ਮੇਰੀ ਗੱਲ ਸੁਣਦਾ, ਨਾ ਤੂੰ ਸੁਣਦਾ, ਹੋਰ ਸਾਡੀ ਸੁਣੂ ਕੌਣ ਫਿਰ?
ਉਹ ਚਲੋ ਕੋਈ ਨਾ, ਲੋਡ ਕਰਾ ਦਾਂਗੇ। ਬਾਕੀ ਤੂੰ ਉਹਨੂੰ ਇੱਥੇ ਸੱਦ ਕੇ ਬਹਾ ਲਿਆ, ਉਹਨੂੰ ਇੱਥੇ ਰੱਖ ਕੇ ਹੁਣ ਇੰਨਾ ਖਰਚਾ ਕੌਣ ਕਰੂਗਾ ਉਹਦੇ ਵਾਸਤੇ?
ਉਹਦੇ ਤੇ ਏਡੀ ਬਿਪਤਾ ਰੱਬ ਨੇ ਪਾਤੀ, ਉਹ ਤੁਹਾਨੂੰ ਸੋਚਣਾ ਚਾਹੀਦਾ, ਭੈਣਾਂ ਦੀ ਬਿਪਤਾ ਭਰਾ ਹੀ ਕਟਾਉਂਦੇ ਹੁੰਦੇ ਨੇ।
ਮਾਂ, ਇੱਕ ਦਿਨ ਰੱਖ ਲੂਗਾ ਬੰਦਾ, ਦੋ ਦਿਨ ਰੱਖ ਲੂਗਾ, ਹੁਣ ਸਦਾ ਥੋੜੋ ਇੱਥੇ ਰਹੂਗੀ ਉਹ।
ਕੋਈ ਨਾ, ਉਹ ਕੰਮ ਧੰਦੇ ਲੱਗੀ ਆ ਨਾ, ਉਹ ਤੁਹਾਡੇ ਤੇ ਬੋਝ ਨਹੀਂ ਬਣਦੀ। ਉਹ ਤਾਂ ਆਪ ਹੀ ਸੋਚਦੀ ਆ ਵੀ ਮੈਂ ਭਰਾਵਾਂ ਤੇ ਬੋਝ ਨਹੀਂ ਬਣਨਾ।
ਕੰਮ ਧੰਦਾ ਮਾਂ ਕਿਹੜਾ ਸਰਕਾਰੀ ਨੌਕਰੀ ਤੇ ਲੱਗੀ ਆ, ਇੱਥੇ ਝਾੜੂ ਪੋਚਾ ਕਰਨ ਲੱਗ ਗਈ ਲੋਕਾਂ ਦੇ।
ਕੋਈ ਗੱਲ ਨਹੀਂ, ਆਪਦੇ ਬੇਬੀ ਨੂੰ ਪਾਲੂਗੀ ਨਾ।
ਇਹਦੇ ਵਿੱਚ ਸਾਡੀ ਬੇਇੱਜ਼ਤੀ ਹੁੰਦੀ ਆ।
ਕੋਈ ਬੇਇੱਜ਼ਤੀ ਨਹੀਂ ਹੁੰਦੀ, ਅੱਜ ਕੱਲ੍ਹ ਧੀਆਂ ਕੰਮ ਕਰਦੀਆਂ ਨੇ, ਕਰਦੀਆਂ ਕੰਮ ਧੀਆਂ, ਧੀਆਂ ਮੁੰਡਿਆਂ ਦੇ ਬਰਾਬਰ ਕਮਾਉਂਦੀਆਂ ਨੇ ਹੁਣ।
ਉਹ ਕੰਮ ਦਾ ਵੀ ਕੋਈ ਸਟੈਂਡ ਹੋਣਾ ਚਾਹੀਦਾ ਵਾ। ਝਾੜੂ ਪੋਚੇ ਲੱਗੀ ਆ।
ਨਹੀਂ ਨਹੀਂ, ਆਪ ਵਧੀਆ ਕਰਦੀ ਆ ਕੰਮ ਜਰਾ, ਆਪਦਾ ਬੱਚਾ ਪਾਲੂਗੀ, ਆਪਾਂ ਨੂੰ ਕੁਛ ਚਿੰਤਾ ਨਾ ਹੋਊਗੀ।
ਉਹਨੇ ਕੀ ਪਾਲਣਾ ਵਾ? ਇਹਨੇ ਤਾਂ ਤੇਰੇ ਨਾਲ ਲਾਤਾ ਵਾ, ਇਹਨੂੰ ਸਾਂਭੀ ਚੱਲ ਹੁਣ।
ਨਹੀਂ ਨਹੀਂ, ਕੋਈ ਗੱਲ ਨਹੀਂ, ਮਾਵਾਂ ਨੇ ਧੀਆਂ ਸੰਭਾਉਂਦੀਆਂ ਹੁੰਦੀਆਂ ਬੱਚੇ, ਕੋਈ ਗੱਲ ਨਹੀਂ। ਤੂੰ ਮੈਨੂੰ ਐਨਕ ਦਾ ਸੀਸਾ ਲਿਆ ਦੇ ਪਵਾ ਕੇ।
ਚੱਲ ਕੋਈ ਨਾ, ਉਹਨੂੰ ਦੂਜੇ ਨੂੰ ਕਹਿ ਦੇਣਾ, ਮੈਂ ਨਹੀਂ ਜਾ ਸਕਦਾ ਗਾ ਸ਼ਹਿਰ, ਨਾ ਮੇਰੇ ਕੋਲ ਟਾਈਮ ਆ, ਨਾ ਮੇਰੇ ਕੋਲ ਪੈਸੇ।
ਹਾਂ ਚੱਲ ਕੋਈ, ਉਹਨੇ ਕਿਹੜਾ ਮੇਰੀ ਸੁਣਨੀ ਆ ਕੋਈ, ਨਾ ਤੂੰ ਸੁਣਨੀ ਆ ਨਾ ਉਹਨੇ ਸੁਣਨੀ ਆ। ਚੱਲ ਕੋਈ ਨਾ, ਜਾ।
ਕੋਈ ਨਾ, ਦੇਖਦੇ ਆ ਫਿਰ ਬਾਅਦ ਚ ਕੋਈ ਨਾ।
ਐਕਸ਼ਨ।
ਕੀ ਗੱਲ ਹੁਣ ਤੈਨੂੰ ਕੀ ਹੋ ਗਿਆ? ਤੂੰ ਕਿਉਂ ਗੰਗਾ ਵਹਾਈ ਹੈਗੀ?
ਮੈਂ ਤਾਂ ਕਾਲੇ ਨੂੰ ਐਨਕ ਨੂੰ ਕਿਹਾ ਸੀਗਾ, ਉਹਨੇ ਡੁੱਬੜੇ ਮੇਰੀ ਇੱਕ ਵੀ ਨਹੀਂ ਸੁਣੀ। ਹੋਰ ਮੈਂ ਹੁਣ ਕਿਹਨੂੰ ਦੱਸਾਂ ਵੀ ਐਨਕ ਟੁੱਟੀ ਹੋਈ ਹੈ ਜਾਂ ਮੈਨੂੰ ਦਵਾਈ ਦੀ ਲੋੜ ਆ।
ਤੈਨੂੰ ਕਾਲਾ ਹੀ ਦੀਂਦਾ ਹੈਗਾ, ਛੋਟਾ ਨਹੀਂ ਦੀਂਦਾ ਹੈਗਾ? ਅਸੀਂ ਤੁਹਾਡੇ ਕੰਮਾਂ ਦੀ ਹੈਗੇ।
ਮੈਂ ਤਾਂ ਉਹਨੂੰ ਵੀ ਕਿਹਾ ਸੀ, ਛੋਟੇ ਨੂੰ ਵੀ ਕਿਹਾ ਸੀ ਤੇ ਕਾਲੇ ਨੂੰ ਵੀ ਕਿਹਾ ਸੀਗਾ। ਮੈਂ ਤਾਂ ਦੋਹਾਂ ਦੇ ਮੂਹਰੇ ਤਰਲੇ ਮਿੰਨਤਾਂ ਕੀਤੀਆਂ।
ਸਾਡੇ ਕੋਲ ਨਹੀਂ ਪੈਸੇ ਹੈਗੇ, ਸਾਡੇ ਤੋਂ ਨਹੀਂ ਤੁਹਾਡਾ ਸਿਆਪਾ ਹੁੰਦਾ ਹੈਗਾ।
ਇਹ ਤਾਂ ਹੁਣ ਕਰਨਾ ਹੀ ਪੈਣਾ ਤੁਹਾਨੂੰ, ਦਵਾਈ ਬੂਟੀ ਤੁਹਾਨੂੰ ਦਵਾਉਣੀ ਹੀ ਪੈਣੀ ਆ।
ਰਹਿੰਦੀ ਖੁੰਦੀ ਤੈਨੇ ਉਹ ਬੁਲਾ ਕੇ ਬਿਠਾ ਲਈ।
ਫਿਰ ਉਹਨੂੰ ਵੀ ਉਹਦੇ ਵੀ ਕੀ ਵੱਸ ਦੀ ਗੱਲ ਆ।
ਬਸ ਦੀ ਗੱਲ ਆ ਗਈ।
ਉਹੀ ਤਾਂ, ਉਹਦੇ ਵੀ ਕੋਈ ਵੱਸ ਦੀ ਗੱਲ ਨਹੀਂ, ਰੱਬ ਨੇ ਉਹਦੇ ਨਾਲ ਬਹੁਤ ਮਾੜੀ ਕੀਤੀ।
ਸਾਨੂੰ ਕੋਈ ਗੱਲ ਕਹਿਣ ਦੀ ਲੋੜ ਨਹੀਂ, ਠੀਕ ਆ? ਆਪਦੇ ਕੰਮ ਆਪ ਕਰਿਆ ਕਰੋ, ਅਸੀਂ ਤਾਂ ਪਹਿਲੀ ਬਥੇਰੇ ਦੁਖੀ ਆਂਗੇ।
ਤਾਂ ਪੈਸੇ ਦੇ ਆਈ ਉਹਨਾਂ ਦੇ, ਅਗਲਾ ਕਹੂਗਾ ਦੇਣੇ ਨਹੀਂ ਆਏ ਪੈਸੇ। ਹੈਂ, ਪੈਸੇ ਤਾਂ ਕੱਲ ਇੱਥੇ ਰੱਖੇ ਸੀਗੇ, ਪੈਸੇ ਕਿੱਧਰ ਚਲੇ ਗਏ? ਸੋਨੀਆ, ਸੋਨੀਆ!
ਹਾਂਜੀ ਵੀਰੇ।
ਮੈਂ ਬਾਜਾਂ ਮਾਰੀ ਇਹਨਾਂ, ਤੈਨੂੰ ਸੁਣਦਾ ਨਹੀਂ ਗਾ?
ਉਹ ਮੈਂ ਦੁੱਧ ਪਿਆਉਂਦੀ ਸੀ ਕਾਕੂ ਨੂੰ।
ਇੱਥੇ ਮੈਂ ਪੈਸੇ ਰੱਖੇ ਕੱਲ, 20,000 ਰੁਪਏ ਤੂੰ ਚੱਕੇ ਆ?
ਨਾ ਬਈ, ਮੈਂ ਤਾਂ ਚੱਕੇ ਨਹੀਂ ਹੈਗੇ।
ਆਪਾਂ ਤੋਂ ਬਿਨਾਂ ਘਰੇ ਹੋਰ ਕੌਣ ਆ?
ਭਾਬੀ ਨੇ ਰੱਖਤੇ ਹੋਣੇ।
ਭਾਬੀ ਨੇ ਚੱਕੇ ਹੁੰਦੇ, ਭਾਬੀ ਮੈਨੂੰ ਦੱਸ ਦਿੰਦੀ, ਬਿਨਾਂ ਪੁੱਛੇ ਮੇਰੇ ਪੈਸੇ ਨਹੀਂ ਚੱਕਦੀ ਭਾਬੀ।
ਪਰ ਬਈ, ਮੈਂ ਤਾਂ ਚੱਕੇ ਨਹੀਂ, ਭੁੱਲ ਕੇ ਰੱਖ ਗਿਆ ਹੋਣਾ।
ਹਾਂ ਪੁੱਤ, ਕੀ ਰੌਲਾ ਪਿਆ ਤੁਹਾਡਾ?
ਰੌਲਾ ਕੀ ਮੰਮੀ, ਕੱਲ ਇੱਥੇ ਪੈਸੇ ਰੱਖੇ ਸੀਗੇ।
ਹਾਂ। ਅੱਛਾ।
ਉਹਨਾਂ ਦੇ ਦਿਨੇ ਠੇਕੇ ਦੇ 20-25 ਹਜ਼ਾਰ ਰੁਪਇਆ ਸੀਗਾ, ਇਹਨੇ ਜਾ ਕੇ ਗਾਇਬ ਕਰਤਾ।
ਹਾਂ।
ਹਾਂ।
ਨਹੀਂ, ਐਨੇ ਨਹੀਂ ਪੁੱਤ ਕੀਤਾ ਗਿਆ, ਇਹ ਤਾਂ ਚੱਕ ਨਹੀਂ ਸਕਦੀ, ਇਹ ਤਾਂ ਆਪਦਾ ਕੰਮ ਤੇ ਚਲੀ ਜਾਂਦੀ ਆ।
ਤੇ ਹੋਰ ਹੈ ਕੌਣ ਆਪਣੇ ਘਰੇ?
ਸ਼ਾਮ ਨੂੰ ਆ ਜਾਂਦੀ।
ਕੀ ਗੱਲ ਹੋ ਗਈ ਜੀ, ਕੀ ਰੌਲਾ ਪਾਇਆ?
ਪੈਸੇ ਰੱਖੇ ਸੀ ਕੱਲ ਮੈਂ ਇੱਥੇ, 20-25 ਹਜ਼ਾਰ ਰੁਪਇਆ ਉਹਨਾਂ ਦਾ ਠੇਕਾ ਦੇਣਾ ਨਹੀਂ ਕਰਦਾ।
ਅੱਛਾ ਜੀ, ਹੁਣ ਫਿਰ?
ਹੁਣ ਉਹ ਪੈਸੇ ਹੈ ਨਹੀਂ ਇੱਥੇ।
ਪੱਕਾ ਜੀ ਇਸੇ ਨੇ ਚੋਰੀ ਕੀਤੇ ਨੇ?
ਭਾਬੀ, ਮੈਂ ਆਪਣੇ ਘਰ ਹੀ ਚੋਰੀ ਕਰੂੰਗੀ, ਮੈਨੂੰ ਕੀ ਲੋੜ ਆ ਭਲਾ?
ਨਾ।
ਚੋਰੀ ਤੈਂ ਹੀ ਕੀਤੀ ਹੈਗੀ, ਕਿਉਂਕਿ ਤੈਨੂੰ ਇਸ ਟਾਈਮ ਪੈਸੇ ਦੀ ਸਖਤ ਲੋੜ ਹੈਗੀ।
ਨਹੀਂ ਕਾਲੇ, ਨਹੀਂ ਨਹੀਂ, ਇਹ ਤੇਰਾ ਜਾਮ ਆ।
ਮੈਂ ਬਾਹਰੋਂ ਕਮਾ ਲੂੰਗੀ ਭਾਬੀ, ਮੈਂ ਆਪਣੇ ਘਰੋਂ ਕਾਹਤੋਂ ਚੱਕੂੰਗੀ? ਵੀਰੇ, ਤੈਨੂੰ ਤਾਂ ਮੇਰਾ ਪਤਾ ਹੀ ਆ ਨਾ, ਆਪਾਂ ਤਾਂ ਇਕੱਠੇ ਖੇਡੇ ਪਲੇ ਆ, ਮੇਰਾ ਤਾਂ ਸਾਰਾ ਹੀ ਪਤਾ ਤੈਨੂੰ।
ਵੱਡੇ ਕਿੱਥੇ ਬੜੇ ਸਾਰਾ ਕੁਝ ਹੈਗਾ ਵਾ, ਪਰ ਇੱਥੇ ਆਪਾਂ ਤੋਂ ਬਿਨਾਂ ਘਰੇ ਹੈ ਕੌਣ ਆ?
ਭਾਬੀ, ਰੱਖ ਕੇ ਭੁੱਲ ਗਏ ਹੋਗੇ, ਇੱਥੇ ਕਿਤੇ ਦੇਖ ਲਓ ਨਾ।
ਕਿਉਂ, ਮੈਂ ਪਾਗਲ ਆਂਗੀ, ਭੁੱਲੂਗੀ ਜਾਂ ਮੇਰਾ ਦਿਮਾਗ ਨਹੀਂ ਹੈਗਾ?
ਮੈਂ ਤਾਂ ਪਹਿਲਾਂ ਹੀ ਕਿਹਾ ਸੀ ਇਹਨੂੰ ਇੱਥੇ ਰੱਖਿਆ ਕਾਹਤੋਂ ਆ, ਹੁਣ ਇਹ ਚੋਰੀਆਂ ਵੀ ਕਰਨ ਲੱਗ ਗਈ
ਹੈ
ਨਹੀਂ ਨਹੀਂ, ਕਾਲੇ ਤੈਨੂੰ
ਘਰੇ।
ਬਈ, ਮੈਨੂੰ ਨਾ ਉਹ ਘਰੋਂ ਕੱਢ ਦੋ, ਪਰ ਮੇਰੇ ਤੇ ਇਲਜ਼ਾਮ ਨਾ ਲਾਓ।
ਵਹਿਮ ਆ।
ਦੇਖ ਕੇ ਮੈਂ ਡਰਾਮੇ ਕਰਦੀ ਹੈਗੀ।
ਗੱਲ ਤਾਂ ਉਹੀ ਆ।
ਇਹਦੀ ਜੀ ਤਲਾਸ਼ੀ ਕਰੋ ਇਹਦੇ ਕਮਰੇ ਦੀ।
ਚੱਲ ਕੋਈ ਨਾ, ਇਹਦੇ ਬੈਗ 'ਚ ਦੇਖਦੇ ਆ। ਮੰਮੀ, ਤੂੰ ਨਾ ਇਹਦਾ ਬਾਹਲੇ ਸਾਈਡ ਨਾ ਲੈ।
ਨਹੀਂ, ਫਿਰ ਮਾਵਾਂ ਤਾਂ ਲੈਂਦੀਆਂ ਹੁੰਦੀਆਂ ਪੁੱਤ ਧੀਆਂ ਦੀ ਸੈਣ, ਇਹ ਇੰਨੇ ਜੋਗੀ ਹੈ ਨਹੀਂ ਗੀ।
ਇੰਨੇ ਜੋਗੀ ਨਹੀਂ ਹੈਗੀ ਇਹ।
ਨਹੀਂ, ਤੂੰ ਇਹਨੂੰ ਚੋਰੀ ਕਰਨੀ ਵੀ ਸਿਖਾਤੀਆਂ?
ਨਹੀਂ ਨਹੀਂ, ਇਹ ਤੁਹਾਨੂੰ ਵਹਿਮ ਪੈ ਗਿਆ। ਤੁਸੀਂ ਇੱਥੇ ਕਿਤੇ ਰੱਖ ਲਿਓ, ਕਿਤੇ ਦੇ ਤਾਂ ਨਾ ਦਿਓ ਕਿਸੇ ਨੂੰ, ਇਹ ਵੀ ਚੇਤਾ ਕਰ।
ਮੰਮੀ, ਜੇ ਪੈਸੇ ਦਿੱਤੇ ਹੋਣਗੇ ਨਾ, ਮੈਨੂੰ ਪਤਾ ਹੋਊਗਾ ਜਦੋਂ ਮੈਂ ਪੈਸੇ ਰੱਖੇ ਇੱਥੇ।
ਹਾਂ।
ਚੱਲ ਮੇਰੀ ਗੱਲ ਸੁਣ, ਇਹਦਾ ਬੈਗ ਜਿਹਾ ਚੱਕ ਕੇ ਨਾ ਉੱਥੇ ਜਿਹੜੇ ਕੱਪੜੇ ਕੁਪੜੇ ਇਹਦੇ ਕੱਢ ਕੇ ਦੇਖ ਉੱਥੇ, ਪੱਕਾ ਉੱਥੇ ਰੱਖੇ ਹੋਣੇ ਪੈਸੇ ਇਹਨੇ।
ਐ ਨਹੀਂ ਜੀ ਇਹਨਾਂ ਨੇ ਮੰਨਣਾ ਹੈਗਾ। ਚਲੋ ਜੀ। ਐਡੀ ਚੋਰਨੀ ਇਹ।
ਰੱਬਾ, ਆਹ ਦੁਨੀਆ ਦਿਖਾਉਣ ਤੋਂ ਤਾਂ ਪਹਿਲਾਂ ਮੈਨੂੰ ਚੱਕ ਕੇ ਲੈ। ਇਹਨਾਂ ਦੇ ਦੁੱਖ ਨਾਲੋਂ ਨਾ ਕੰਮ ਤੇ ਲੱਗ ਗਈ ਸੀ ਮੈਂ, ਪਰ ਮੈਨੂੰ ਨਹੀਂ ਪਤਾ ਘਰੋਂ ਕੱਢਣ ਦੇ ਮਾਰੇ ਮੇਰੇ ਤੇ ਐਡਾ ਵੱਡਾ ਇਲਜ਼ਾਮ ਲਾ ਦੇਣਗੇ।